ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਔਰ ਸਾਡੇ ਅੱਜ ਕੱਲ੍ਹ ਬਾਬਾ ਫਰੀਦ ਜੀ ਦਾ ਮੇਲਾ ਲੱਗਿਆ ਹੋਇਆ, ਤੁਸੀਂ ਆਓ, ਨਾਲੇ ਸੂਟ ਲੈ ਕੇ ਜਾਓ, ਨਾਲੇ ਮੇਲਾ ਦੇਖ ਕੇ ਜਾਓ, ਠੀਕ ਹੈ ਜੀ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਫਿਰ ਡਿਸਕਾਊਂਟ ਦੇ ਸੂਟ ਰਹਿਣਗੇ, ਵਰਕ ਵਾਲੇ ਸੂਟ ਰਹਿਣਗੇ। ਜਿਵੇਂ ਆਪਾਂ ਅੱਗੇ ਕੀਤਾ ਸੀਗਾ ਕਿ ਦੋ ਸੂਟ ਲੈਣ ਤੇ ਹੰਡਰਡ ਹੰਡਰਡ ਲੈਸ ਹੋ ਜਾਂਦੇ ਨੇ, ਉਸੇ ਤਰੀਕੇ ਨਾਲ ਹੀ ਅੱਜ ਫਿਰ ਇਹ ਸੂਟ ਮਿਲਣਗੇ ਤੁਹਾਨੂੰ, ਕਿਉਂਕਿ ਆਪਾਂ ਵਰਕ ਵਾਲੇ ਸੂਟਾਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਪਾਂ ਸਟਾਕ ਕਲੀਅਰ ਕਰ ਰਹੇ ਹਾਂ, ਠੀਕ ਹੈ ਜੀ। ਤੁਸੀਂ ਵੀ ਮੌਕੇ ਦਾ ਫਾਇਦਾ ਉਠਾ ਸਕਦੇ ਹੋ। ਠੀਕ ਹੈ। ਲਓ ਜੀ, ਪਹਿਲਾ ਸੂਟ ਤੁਹਾਨੂੰ ਦੁਪੱਟੇ ਨਾਲ ਦਿਖਾ ਦਿੰਨੀ ਆ। ਕਲਰ ਸਹੀ ਆ ਰਿਹਾ ਹੋਣਾ ਮੇਰੇ ਖਿਆਲ ਹੈ, ਸਹੀ ਹੈ ਵੀ?
ਸਹੀ ਹੈ।
ਹਾਂ, ਕਲਰ ਤੁਹਾਨੂੰ ਬਿਲਕੁਲ ਸਹੀ ਦਿਖ ਰਿਹਾ। ਇਹ ਸੂਟ ਦੁਪੱਟੇ ਨਾਲ ਮਿਲੂਗਾ ਜੀ, ਸੂਟ ਬਹੁਤ ਸੋਹਣਾ ਹੈ।
ਥੋੜਾ ਜਿਹਾ ਘੱਟ ਸਹੀ ਹੈ। ਆਹ ਬੜਾ ਸੋਹਣਾ ਕਲਰ ਹੈ, ਥੋੜਾ ਜਿਹਾ ਫਰਕ ਹੈ।
ਅੱਛਾ, ਲਓ ਜੀ, ਬੜਾ ਹੀ ਜ਼ਿਆਦਾ ਸੋਹਣਾ ਸੂਟ ਹੈ। ਤੇ ਮੈਂ ਲੈਂਥ ਵਗੈਰਾ ਨਾਪਦਾ ਤੁਹਾਨੂੰ। ਲਓ ਜੀ, ਲੈਂਥ ਇਹਦੀ ਹੈਗੀ ਹੈ ਅਠੱਤੀ, ਪਰ ਜਿਹੜਾ ਇਹਦਾ ਨੈਕ ਹੈ ਨਾ ਜੀ, ਉੱਪਰੋਂ ਬਣਨਾ ਹੈ, ਕਿਉਂਕਿ ਇਹਦਾ ਗੈਪ ਹੈ ਜਿਹੜਾ ਇਹ ਘੱਟ ਹੈ, ਇਸੇ ਲਈ ਘੱਟ ਰੱਖਿਆ ਹੋਇਆ ਕਿ ਇਹਦਾ ਨੈਕ ਹੈ ਜਿਹੜਾ ਉਹ ਇੱਥੋਂ ਨਿਕਲਣਾ ਹੈ, ਇਹ ਤੁਹਾਡੇ ਨੈਕ ਤੱਕ ਜਾਊਗਾ ਇਹ ਵਾਲਾ ਪੈਨਲ, ਠੀਕ ਹੈ। ਤੇ ਤੁਸੀਂ ਇਹ ਬਿਆਲੀ ਤਰਤਾਲੀ ਤੱਕ ਆਰਾਮ ਨਾਲ ਸੂਟ ਰੈਡੀ ਕਰ ਸਕਦੇ ਹੋ। ਤੇ ਅੱਗੇ ਤੁਸੀਂ ਦੇਖੋ ਇਹਦਾ ਘੇਰਾ, ਘੇਰਾ ਵੀ ਨਾਪ ਦਿੰਨੇ ਆ।
ਘੇਰਾ ਤਾਂ ਵਾਧੂ ਹੀ ਹੈ।
ਚਲੋ ਨਾਪ ਦਿੰਨੇ ਆ ਕਿੰਨਾ ਹੈਗਾ। ਚੌਵੀ ਘੇਰਾ ਜੀ। ਤੇ ਜਾਰਜਟ ਦੇ ਵਿੱਚ ਸੂਟ ਹੈ, ਸੌਫਟ ਵਾਲੀ ਜਾਰਜਟ ਹੋਊਗੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਸਟੱਫ ਹੈ। ਦੁਪੱਟਾ ਦੇਖੋ,
ਦੁਪੱਟਾ ਉਦੋਂ ਸੋਹਣਾ ਹੈ।
ਦੁਪੱਟਾ ਉਦੋਂ ਸੋਹਣਾ ਹੈ, ਬਹੁਤ ਪਿਆਰਾ ਦੁਪੱਟਾ ਹੈ, ਐਨ ਖੁੱਲਾ ਚੌੜਾ ਦੁਪੱਟਾ ਹੈ, ਚੌੜਾਈ ਬਹੁਤ ਹੈ ਦੁਪੱਟੇ ਦੀ। ਲੈਂਥ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਕਿੰਨੀ ਹੋਊਗੀ। ਮੈਨੂੰ ਲੱਗਦਾ ਹੈ ਵੀ ਸਵਾ ਕੁ ਦੋ ਹੋਊਗੀ ਇਹਦੀ ਲੈਂਥ।
ਹੂੰ, ਹੈਗਾ ਸਵਾ ਦੋ ਤਾਂ
ਹਾਂ, ਸਵਾ ਦੋ ਲੈਂਥ ਦਾ ਦੁਪੱਟਾ ਹੈਗਾ, ਚੌੜਾਈ ਬਹੁਤ ਹੈਗੀ ਹੈ।
ਉੱਤੇ ਹੀ ਹੋਊਗਾ ਭਰਾ।
ਇਹ ਸੂਟ ਜੇ ਤਾਂ ਤੁਸੀਂ ਮਤਲਬ ਕਿ ਇਕੱਲਾ ਲੈਣਾ ਤਾਂ ਤੁਹਾਨੂੰ ਬਾਰਾਂ ਸੌ ਚ ਮਿਲੂਗਾ। ਜੇ ਤੁਸੀਂ ਇਹਦੇ ਨਾਲ ਇੱਕ ਸੂਟ ਹੋਰ ਲੈ ਲੈਂਦੇ ਹੋ ਤਾਂ ਗਿਆਰਾਂ ਸੌ ਚ ਮਿਲੂਗਾ, ਠੀਕ ਹੈ ਜੀ। ਸੌ ਰੁਪਈਆ ਲੈਸ ਹੋ ਜਾਊਗਾ।
ਦੱਸ ਦਿਓ।
ਲਓ ਜੀ, ਆਹ ਸੂਟ ਦੇਖੋ, ਇਹ ਜਾਮ ਕਾਟਨ ਦੇ ਵਿੱਚ ਸੂਟ ਹੈ। ਸੂਟ ਬਹੁਤ ਸੋਹਣਾ, ਤੁਸੀਂ ਵਰਕ ਵੀ ਦੇਖ ਰਹੇ ਹੋ, ਕਲਰ ਵੀ ਦੇਖ ਰਹੇ ਹੋ, ਠੀਕ ਹੈ ਜੀ। ਘੇਰਾ ਵੀ ਮੈਨੂੰ ਲੱਗਦਾ ਸਤਾਈ ਅਠਾਈ ਹੈਗਾ। ਤੇ ਮੈਂ ਅੱਗੇ ਤੁਹਾਨੂੰ ਬਾਜੂ ਵੀ ਦਿਖਾ ਦਿੰਨੀ ਆ। ਲਓ, ਇਹ ਬਾਜੂ ਦਾ ਵਰਕ ਹੈ। ਲਓ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਸੂਟ ਵੈਸੇ ਆਪਾਂ ਹਜ਼ਾਰ ਰੁਪਏ ਦਾ ਦੇਣਾ ਸੀਗਾ, ਪਰ ਹੁਣ ਇਹਦੇ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਹੈ, ਤੁਸੀਂ ਦੇਖੋ, ਉਹ ਵੀ ਮੈਨੂੰ ਨਿਗਾਹ ਪੈ ਗਈ। ਇੱਥੇ ਮਾੜੀ ਜੀ ਹਲਕੀ ਜੀ ਝਿਰਖੀ ਜਿਵੇਂ ਹੁੰਦੀ ਹੈ ਮਾੜੀ ਜੀ, ਆਹ ਦੇਖੋ ਆ ਗਿਆ ਮਾਮੂਲੀ ਜੀ।
ਹੂੰ ਹੂੰ
ਤੇ ਇਸ ਕਰਕੇ ਇਹ ਸੂਟ ਹੈਗਾ ਜਿਹੜਾ, ਇੱਥੇ ਜੇ ਤਾਂ ਤੁਸੀਂ ਥੋੜੀ ਜਿਹੀ ਕੋਈ ਲੇਸ ਵਗੈਰਾ ਲਾ ਲਓਗੇ ਬਰੀਕ ਜੀ, ਇਹਨੂੰ ਕੱਟ ਪਾ ਕੇ ਇੱਥੇ ਲੇਸ ਇਨਸਰਟ ਕਰ ਲਓਗੇ, ਸੂਟ ਬਹੁਤ ਸੋਹਣਾ ਬਣ ਜਾਊਗਾ।
ਹਾਂ, ਲੱਗ ਜੂਗੀ।
ਪਰ ਅੱਜ ਇਹ ਸੂਟ ਹੁਣ ਤਾਂ ਇਹ ਕੌਡੀਆਂ ਦੇ ਜਮੇ ਹੀ ਕੌਡੀਆਂ ਦੇ ਭਾਅ ਜਾ ਰਿਹਾ ਜੀ, ਪਰ ਹੱਲ ਹੋ ਜਾਂਦਾ ਹੁੰਦਾ। ਇਹਦੇ ਨਾਲ ਦੁਪੱਟਾ ਵੀ ਆ ਲਓ, ਇਹ ਵਾਲਾ ਦੁਪੱਟਾ ਇਹਦੇ ਨਾਲ ਚਨੋਨ ਦੇ ਵਿੱਚ ਦੁਪੱਟਾ, ਹਾਫ ਪਿਓਰ ਸ਼ਿਫੋਨ ਦੇ ਵਿੱਚ, ਚਨੋਨ ਨਹੀਂ ਹਾਫ ਪਿਓਰ ਸ਼ਿਫੋਨ ਚ ਦੁਪੱਟਾ ਆ ਲਓ, ਠੀਕ ਹੈ। ਲਓ, ਜੇ ਇਹ ਸੂਟ ਤੁਸੀਂ ਇਕੱਲਾ ਲੈਂਦੇ ਹੋ ਫਿਰ ਤਾਂ ਇਹ ਤੁਹਾਨੂੰ ਮਿਲੂਗਾ ਜੀ ਮਤਲਬ ਕਿ ਨੌ ਸੌ ਚ ਦੁਪੱਟੇ ਨਾਲ। ਜੇ ਤੁਸੀਂ ਇਹਦੇ ਨਾਲ ਕੋਈ ਹੋਰ ਲੈ ਲੈਂਦੇ ਹੋ ਤਾਂ ਅੱਠ ਸੌ ਦੇ ਵਿੱਚ ਆ ਜਾਊਗਾ, ਕਿਉਂਕਿ ਇਹਦੇ ਵਿੱਚ ਨੁਕਸ ਪੈ ਗਿਆ। ਅਦਰਵਾਈਜ਼ ਇਹ ਸੂਟ ਵਧੀਆ ਸੂਟ ਨਿਕਲਣ ਵਾਲਾ ਸੀਗਾ। ਚਲੋ ਜੋ ਵੀ ਹੈ, ਚਲੋ ਅਗਲਾ ਦੇਖੋ ਜੀ। ਲਓ ਜੀ, ਅਗਲਾ ਸੂਟ ਦੇਖੋ, ਇਹ ਹੈਗਾ ਚਨੋਨ ਦੇ ਵਿੱਚ, ਨੇੜੇ ਕਰਕੇ ਦਿਖਾ ਦਿੰਦੇ ਆ, ਸ਼ਾਈਨ ਕਰਦੀ ਹੈ, ਕੱਪੜਾ ਸ਼ਾਈਨ ਕਰਦਾ। ਆ ਲਓ, ਫਰੋਜ਼ੀ ਨਹੀਂ ਹੈਗਾ ਇਹ, ਗ੍ਰੀਨ ਜੇ ਕਲਰ 'ਚ ਹੈ, ਗ੍ਰੀਨ ਜੇ ਕਹਿ ਸਕਦੇ ਹਾਂ ਆਪਾਂ ਇਹਨੂੰ, ਹਨਾ, ਸਹੀ ਹੁੰਦਾ।
ਹੂੰ ਇੱਥੇ ਸਹੀ ਆਉਂਦਾ। ਹੂੰ
ਤੇ ਲਓ ਜੀ, ਇਹ ਸਾਰਾ ਜਰੀ ਨਾਲ ਵਰਕ ਹੋਇਆ ਹੋਇਆ, ਵਿੱਚ ਵਿੱਚ ਜਿਹੜਾ ਰੈੱਡ ਤੇ ਯੈਲੋ ਦਿਖ ਰਿਹਾ ਉਹ ਥ੍ਰੈਡ ਹੈ, ਬਾਕੀ ਸਾਰੀ ਜਰੀ ਲੱਗੀ ਹੋਈ ਹੈ। ਤੇ ਇਹ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਦੀ ਹਾਂ।
ਪੀ- ਪੀਲਾ ਵੀ ਧਾਗਾ ਹੀ ਹੈ।
ਹਾਂ, ਯੈਲੋ ਤੇ ਕਹੀ ਜਾਨੀ ਆ, ਯੈਲੋ ਤੇ ਪਿੰਕ।
ਹੂੰ ਆਹ।
ਲਓ ਜੀ, ਤਰਤਾਲੀ ਲੈਂਥ ਦਾ ਸੂਟ ਹੈਗਾ, ਤੇ ਤੁਸੀਂ ਜੇ ਘਟਾਉਣਾ ਹੋਵੇ ਤਾਂ ਉੱਪਰੋਂ ਘਟਾ ਸਕਦੇ ਹੋ। ਤਿੰਨ ਤਿੰਨ ਆਹ ਪੈਨਲ ਬਣੇ ਹੋਏ ਨੇ ਇਹਦੇ ਵਿੱਚ, ਤੇ ਜਿਹੜੀ ਆਹ ਹੈਗੀ ਹੈ ਇਹਦੀ ਚੌੜਾਈ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਨੇੜੇ ਆ ਕੇ ਸਰਦਈਆ ਬਣ ਜਾਂਦਾ।
ਹਾਂ, ਬਹੁਤ ਸੋਹਣਾ ਕਲਰ ਹੈ, ਚੌਵੀ ਘੇਰਾ ਜੀ, ਘੱਟ ਕਰ ਸਕਦੇ ਹੋ ਜਿੰਨਾ ਮਰਜ਼ੀ।
ਹੂੰ ਆ ਇੱਥੇ ਠੀਕ ਹੈ ਬਸ।
ਤੇ ਇਹ ਹੈਗੀ ਇਹਦੀ ਬਾਜੂ, ਠੀਕ ਹੈ ਜੀ। ਲਓ ਜੀ, ਇਹ ਸੂਟ ਵੀ ਮਿਲ ਜੂਗਾ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਜੇ ਤੁਸੀਂ ਇਕੱਲਾ ਲੈਂਦੇ ਹੋ ਤਾਂ। ਜੇ ਤੁਸੀਂ ਦੋ ਲੈਂਦੇ ਹੋ ਫੇਰ ਤੁਹਾਨੂੰ ਮਿਲ ਜੂਗਾ ਨੌ ਸੌ ਚ। ਔਰ ਜਿਵੇਂ ਅੱਜ ਕੱਲ੍ਹ ਹੁਣ ਮੌਸਮ ਅੱਗੇ ਚ ਆਉਣਾ ਹੈ, ਉਹਦੇ ਵਿੱਚ ਇਹ ਸੂਟ ਬਹੁਤ ਵਧੀਆ ਰਹਿਣ ਵਾਲੇ ਨੇ ਜੀ। ਅਗਲਾ ਦੇਖੋ, ਇਹ ਵੀ ਜਾਰਜਟ ਦੇ ਵਿੱਚ ਹੈ, ਬਹੁਤ ਸੌਫਟ ਵਾਲੀ ਜਾਰਜਟ ਮਿਲੂਗੀ ਤੇ ਵਰਕ ਵੀ ਬਹੁਤ ਸੋਹਣਾ ਮਿਲੂਗਾ, ਸਟਾਈਲਿਸ਼ ਪੂਰਾ ਐਨ।
ਸੋਹਣਾ ਹੀ ਬਹੁਤ ਹੈ।
ਆ ਲਓ। ਲਓ ਜੀ, ਇਹ ਹੈਗਾ ਉੱਪਰ ਨੈਕ, ਔਰ ਇਹ ਆ ਜੂਗੀ ਤੁਹਾਡੀ ਕਮਰ, ਫਿਰ ਡਾਟਸ ਡਾਟਸ ਆ ਗਏ, ਤੇ ਨੀਚੇ ਤੁਸੀਂ ਦੇਖੋ ਵਰਕ ਕਿੰਨਾ ਹੈ।
ਸਲਵਾਰ ਵੀ ਹੈ।
ਲਓ, ਸਲਵਾਰ ਤੇ ਵੀ ਸੇਮ ਵਰਕ ਔਰ ਬਾਜੂ ਤੇ ਵੀ, ਠੀਕ ਹੈ ਜੀ। ਬਾਜੂ ਔਰ ਸਲਵਾਰ ਦੋਨਾਂ ਤੇ ਵਰਕ ਮਿਲੂਗਾ।
ਔਰ ਪ੍ਰਾਈਸ ਦੇਖ ਲਓ ਤੁਸੀਂ ਇਹਦੀ, ਕੁਛ ਵੀ ਨਹੀਂ ਹੈਗੀ। ਇਹਦੀ ਪ੍ਰਾਈਸ ਹੈਗੀ ਗਿਆਰਾਂ ਸੌ ਰੁਪਏ, ਪਰ ਜੇ ਇੱਕ ਹੋਰ ਲੈ ਲਿਆ ਨਾਲ ਤੇ ਫਿਰ ਰਹਿ ਗਈ ਹਜ਼ਾਰ ਰੁਪਏ। ਇੰਨਾ ਸਾਰਾ ਵਰਕ ਹਜ਼ਾਰ ਰੁਪਏ 'ਚ ਮਿਲ ਰਿਹਾ ਤੁਹਾਨੂੰ ਸੂਟ। ਸਟੱਫ ਬਹੁਤ ਸੋਹਣਾ ਆਊਗਾ, ਖੁਰਦਰਾ ਬਿਲਕੁਲ ਨਹੀਂ ਆਊਗਾ। ਆ ਵੀ ਖੁਰਦਰਾ ਬਿਲਕੁਲ ਨਹੀਂ ਹੈ, ਬਹੁਤ ਵਧੀਆ ਸੁਪੀਰੀਅਰ ਸਟੱਫ ਹੈਗਾ, ਬਹੁਤ ਸੋਹਣਾ ਸਟੱਫ ਹੈ। ਔਰ ਇਹਦੇ ਨਾਲ ਦੇ ਤਾਂ ਬਹੁਤ ਸਾਰੇ ਸੂਟ ਗਏ ਆਪਣੇ ਕੋਲੋਂ, ਬਹੁਤ ਜ਼ਿਆਦਾ। ਆ ਲਓ ਲਓ ਜੀ, ਇਹ ਨਾ ਮਿੱਟੀ ਲੱਗੀ ਹੋਈ ਆ, ਹੋਰ ਕੁਛ ਨਹੀਂ, ਇਹਦਾ ਵਹਿਮ ਨਾ ਕਰਿਓ ਜੀ, ਇਹ ਸਾਫ਼ ਹੋ ਜਾਣਾ, ਠੀਕ ਹੈ। ਤੇ ਆ ਲਓ, ਆ ਨੈਕ ਆ ਗਿਆ ਉੱਪਰ, ਨੀਚੇ ਸਾਰੇ 'ਚ ਇਸ ਤਰ੍ਹਾਂ ਕਰਕੇ ਤੁਹਾਨੂੰ ਵਰਕ ਮਿਲੂਗਾ। ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਲੰਬਾ ਕਿੰਨਾ ਬਣੂਗਾ ਇਹ ਸੂਟ।
ਇਹ 'ਚ ਫਿੱਕਾ ਜਿਹਾ ਆਈ ਜਾਂਦਾ ਕੋਕਾ ਕੋਲਾ।
ਇਹ ਵਾਈਨ ਕਲਰ ਹੈ ਜੀ, ਬਿਲਕੁਲ ਵਾਈਨ।
ਹਾਂ,
ਆ ਲਓ,
ਇਹ 'ਚ ਬੱਗਾ ਜਿਹਾ ਆਈ ਜਾਂਦਾ, ਬੱਗਾ ਜਿਹਾ।
ਇਹਦੀ ਲੈਂਥ ਬਣੂਗੀ, ਤੁਸੀਂ ਉਨਤਾਲੀ ਤੱਕ, ਸਾਢੇ ਉਨਤਾਲੀ ਤੱਕ ਲਿਜਾ ਸਕਦੇ ਹੋ। ਨੀਚੇ ਤੁਸੀਂ ਕੋਈ ਲੇਸ ਵਗੈਰਾ ਲਾ ਲਿਓ, ਅੱਜ ਕੱਲ੍ਹ ਤੇ ਜਿੰਨੀ ਮਰਜ਼ੀ ਲੈਂਥ ਵਧਾ ਲਓ ਜੀ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਇਹ ਹੈਗਾ ਥ੍ਰੈਡ ਤੇ ਇਹ ਹੈਗਾ ਮਤਲਬ ਕਿ ਜਰੀ। ਇਹ ਹੈਗੀ ਇਹਦੀ ਬਾਜੂ, ਆ ਲਓ, ਠੀਕ ਹੈ। ਕਾਫੀ ਸਾਰਾ ਵਰਕ ਹੈ ਬਾਜੂ ਤੇ ਵੀ, ਕਾਫੀ ਵਧੀਆ ਸੂਟ ਹੈਗਾ। ਇਹ ਸੂਟ ਮਿਲ ਜੂਗਾ ਜੀ ਤੁਹਾਨੂੰ, ਬਾਜੂ ਹੀ ਹੈ।
ਮੇਰਾ ਗਾਂਹ ਵੀ ਹੈ ਕਿ ਨਹੀਂ? ਅੱਛਾ,
ਹਾਂ ਲਓ ਜੀ, ਇਹਦੀ ਬਾਜੂ ਹੈ ਤੇ ਫਰੰਟ ਹੈ। ਇਹ ਸੂਟ ਵੀ ਤੁਹਾਨੂੰ ਮਿਲ ਜੂਗਾ ਕੱਲਾ ਹਜ਼ਾਰ ਦਾ, ਤੇ ਦੋ ਹੋ ਜਾਣਗੇ ਤਾਂ ਨੌ ਸੌ ਦਾ। ਅਗਲਾ ਦੇਖੋ, ਬਹੁਤ ਪਿਆਰਾ ਸੂਟ ਹੈ ਇਹ ਵੀ, ਸੀ ਗ੍ਰੀਨ ਜਿਹਾ ਕਲਰ ਹੈ। ਔਰ ਡੈਂਟਿੰਗ ਜਾਰਜਟ ਹੈ, ਲਾਈਨਾਂ ਵਾਲੀ ਜਾਰਜਟ ਹੈਗੀ ਆ, ਬਹੁਤ ਪਿਆਰਾ ਸੂਟ ਹੈ। ਜ਼ਰੀ ਯੂਜ਼ ਕਰੀ ਹੋਈ ਆ ਕਾਫੀ ਸਾਰੀ, ਪਿੰਕ ਔਰ ਹਲਕਾ ਹਲਕਾ ਪੈਰਟ ਜਿਹਾ ਜਿਹੜਾ ਕਲਰ ਆ ਉਹ ਥ੍ਰੈਡ ਆ, ਬਾਕੀ ਸਾਰੀ ਜਰੀ ਯੂਜ਼ ਹੋਈ ਆ ਗੋਲਡਨ। ਕਾਫੀ ਵਧੀਆ ਸੂਟ ਬਣੂਗਾ ਜੀ ਇਹ। ਮੈਂ ਤੁਹਾਨੂੰ ਲੈਂਥ ਘੇਰਾ ਇਹਦਾ ਵੀ ਨਾਪ ਦਿੰਨੀ ਆ।
ਪਰ ਇਹ ਰੰਗ ਸਹੀ ਨਹੀਂ ਆਉਂਦਾ ਵਿੱਚ।
ਸੀ ਗ੍ਰੀਨ ਜਿਹਾ ਕਲਰ ਹੈ ਜੀ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਲੋ ਤੁਹਾਨੂੰ ਘੇਰਾ ਦੱਸਦੀ ਆ, ਘੇਰਾ ਹੈਗਾ ਸਾਢੇ ਤੇਈ ਤੇ ਲੈਂਥ ਇਹਦੀ ਹੈਗੀ ਬਿਆਲੀ।
ਵਾਧੂ ਆ।
ਹਾਂ, ਬਿਆਲੀ ਲੈਂਥ ਹੈ। ਅੱਗੇ ਦੇਖਦੇ ਹਾਂ ਆਪਾਂ।
ਹੱਥਾਂ ਤੋਂ
ਆਹ ਲਓ, ਇਹ ਹੈਗੀ ਇਹਦੀ ਬਾਜੂ। ਬਹੁਤ ਪਿਆਰਾ ਸੂਟ ਹੈ, ਸਟੱਫ ਵੀ ਬਹੁਤ ਸੋਹਣਾ ਹੈ ਔਰ ਵਰਕ ਵੀ ਬਹੁਤ ਸੋਹਣਾ। ਇੱਕ ਹਜ਼ਾਰ ਚ ਦਿਖਾਤਾ, ਹਾਂ ਦਿਖਾਇਆ।
ਆ ਆ ਤਾਂ ਵਿਖਾ ਦੇ ਤਾਂ ਤੋਂ, ਇਹ ਤਾਂ ਵਿਖਾਇਆ ਹੀ ਨਹੀਂ।
ਇੱਕ ਹਜ਼ਾਰ ਚ ਸੂਟ ਮਿਲੂਗਾ, ਬਹੁਤ ਵਧੀਆ ਕੁਆਲਿਟੀ ਦੀ ਜਾਰਜਟ ਮਿਲੂਗੀ। ਆ ਲਓ ਜੀ, ਦੋ ਸੂਟ ਨੌ ਸੌ ਦੇ। ਮਹਿਰੂਨ ਕਲਰ ਦਾ ਸੂਟ ਹੈ, ਇੱਕੀ ਘੇਰੇ ਦਾ ਸੂਟ ਹੈਗਾ, ਸਾਰਾ ਜਰੀ ਯੂਜ਼ ਕਰੀ ਹੋਈ ਹੈ ਤੇ ਆਹ ਪਿੰਕ ਆ ਜਿਹੜਾ ਇਹ ਥ੍ਰੈਡ ਹੈ, ਠੀਕ ਹੈ ਜੀ। ਤੇ ਬਾਜੂ ਹੈਗੀ ਆ ਇਹ ਵਾਲੀ, ਕਾਫੀ ਸੋਹਣੀ ਬਾਜੂ ਹੈ। ਤੇ ਨਾਲ ਇਹਦੇ ਮੈਂ ਤੁਹਾਨੂੰ ਸਲਵਾਰ ਦਿਖਾਉਣੀ ਹੈ, ਕੰਟਰਾਸਟ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਹੈ।
ਪੀਚ ਕਲਰ ਦੀ ਸਲਵਾਰ ਨਾਲ ਕੰਟਰਾਸਟ ਕੀਤਾ ਹੋਇਆ, ਬਹੁਤ ਸੋਹਣਾ ਸੂਟ ਲੱਗਦਾ।
ਹੂੰ।
ਆ ਲਓ ਜੀ, ਇਹ ਹੈਗਾ ਸਲਵਾਰ ਦਾ ਪੀਸ, ਇਹ ਸਲਵਾਰ ਦੇ ਉੱਪਰ ਵਰਕ ਮਿਲੂਗਾ। ਕਾਫੀ ਜ਼ਿਆਦਾ ਸੋਹਣਾ ਸੂਟ ਲੱਗਦਾ ਜੀ ਇਹ, ਬਹੁਤ ਪਿਆਰਾ ਸੂਟ ਲੱਗਦਾ। ਠੀਕ ਹੈ, ਇਹ ਨੌ ਸੌ ਦੇ ਵਿੱਚ ਮਿਲੂਗਾ, ਅਗਰ ਤੁਸੀਂ ਦੋ ਲੈਂਦੇ ਹੋ ਤਾਂ ਅੱਠ ਸੌ 'ਚ। ਕਾਫੀ ਵਧੀਆ ਲੱਗਦਾ ਸੂਟ ਇਹ ਵੀ। ਅਗਲਾ ਦੇਖੋ, ਇਹ ਦੁਪੱਟੇ ਨਾਲ ਹੈ ਸੂਟ। ਆ ਲਓ ਜੀ, ਇਹਦੇ ਵਰਕ ਹੈਗਾ ਸਲਵਾਰ ਤੇ ਔਰ ਬਾਜੂ ਤੇ, ਬੜਾ ਸੋਹਣਾ ਲੱਗਣਾ ਇਹ ਸੂਟ ਜਦੋਂ ਤੁਸੀਂ ਨਾ ਇਹਦੀ ਸਟਿਚਿੰਗ ਕਰਾਉਂਗੇ, ਸ਼ਰਟ ਦੇ ਉੱਪਰ ਕਲੀਆਂ ਵਗੈਰਾ ਪਵਾ ਲਓਗੇ ਹਨਾ ਲੇਸਾਂ ਦੀਆਂ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਇਹ ਸਲਵਾਰ ਤੇ ਵਰਕ ਆ ਜਾਊਗਾ ਔਰ ਇਹ ਆ ਜਾਊਗਾ ਜੀ ਤੁਹਾਡੇ ਬਾਜੂ ਦੇ ਉੱਪਰ। ਠੀਕ ਹੈ ਜੀ, ਬਹੁਤ ਵਧੀਆ ਸੂਟ ਹੈ, ਡੈਂਟਿੰਗ ਜਾਰਜਟ ਲੱਗੀ ਹੋਈ ਹੈ, ਕਾਫੀ ਪਿਆਰਾ ਸੂਟ ਹੈਗਾ। ਤੇ ਆਹ ਦੇਖ ਲਓ ਅੱਗੇ ਤੁਸੀਂ ਇਹਦਾ ਦੁਪੱਟਾ, ਆਹ ਲਓ, ਨਾਲ ਦਾ ਹੀ ਜਾਰਜਟ ਦਾ, ਡੈਂਟਿੰਗ ਜਾਰਜਟ ਹੁੰਦੀ ਹੈ, ਲਾਈਨਾਂ ਵਾਲੀ ਜਾਰਜਟ, ਔਰ ਉਹਦੇ ਨਾਲ ਦਾ ਹੀ ਕੱਟ ਵਰਕ ਦਾ ਦੁਪੱਟਾ ਜੀ। ਲਓ, ਕਾਫੀ ਸੋਹਣਾ ਦੁਪੱਟਾ ਹੈ ਜੀ, ਬਹੁਤ ਪਿਆਰਾ ਸੂਟ ਹੈ ਇਹ। ਇਹ ਸਾਢੇ ਬਾਰਾਂ ਸੌ ਚ ਮਿਲੂਗਾ ਤੇ ਦੋਵਾਂ ਪਿੱਛੇ ਸਾਢੇ ਗਿਆਰਾਂ ਸੌ ਚ ਮਿਲੂਗਾ। ਲਓ ਜੀ, ਅਗਲਾ ਸੂਟ ਦੇਖੋ। ਲਓ ਲਓ ਜੀ, ਇਹ ਹੈਗਾ ਡੈਂਟਿੰਗ ਜਾਰਜਟ ਦਾ ਹੀ ਸੂਟ ਆ, ਬਹੁਤ ਸੋਹਣੀ ਲਾਈਨਾਂ ਵਾਲੀ ਜਾਰਜਟ ਲੱਗੀ ਹੋਈ ਹੈ ਇਹਦੇ ਤੇ ਵੀ। ਤੇ ਘੇਰਾ ਨਾਪ ਦਿੰਨੀ ਆ, ਪੱਚੀ ਘੇਰੇ ਦਾ ਸੂਟ ਹੈ, ਕੱਟ ਜਿੰਨਾ ਮਰਜ਼ੀ ਕਰ ਲਓ। ਯੈਲੋ ਕਲਰ ਹੈਗਾ। ਲਓ, ਔਰ ਵਰਕ ਦੇ ਕਲਰ ਹੈ ਜਿਹੜੇ ਉਹ ਬਹੁਤ ਜ਼ਿਆਦਾ ਅੱਖਾਂ ਨੂੰ ਖਾਣ ਵਾਲੇ ਨਹੀਂ ਹੈ, ਬਹੁਤ ਸੋਬਰ ਸੋਬਰ ਜਿਹੇ ਕਲਰ ਨੇ। ਤੇ ਬਸ ਇਹੀ ਵਰਕ ਹੈ ਇਹਦੇ ਘੇਰੇ ਤੇ ਹੀ। ਤੇ ਇਹਦੇ 'ਚ ਇੱਕ ਥੋੜੀ ਜਿਹੀ ਪ੍ਰੋਬਲਮ ਹੈਗੀ ਹੈ ਇਹ ਸੂਟ ਦੇ ਵਿੱਚ, ਥੋੜਾ ਜਿਹਾ ਰੰਗ ਲੱਗਿਆ ਹੋਇਆ ਇਹਦੇ ਤੇ, ਥੋੜਾ ਜਿਹਾ, ਪਤਾ ਨਹੀਂ ਕਿਸ ਚੀਜ਼ ਦਾ ਰੰਗ ਹੈ, ਕੋਈ ਮਸ਼ੀਨ ਦਾ ਰੰਗ ਹੈ, ਬਸ ਇਹਦੇ 'ਚ ਇਹੀ ਪ੍ਰੋਬਲਮ ਹੈ ਸੂਟ 'ਚ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਵੈਸੇ ਜਿਹਨੇ ਦੁਪੱਟਾ ਦੁਪੱਟਾ ਲੈ ਲੈਣਾ ਜਦੋਂ ਹੇਠਾਂ ਹੀ ਆ ਜਾਣਾ ਇਹਨੇ। ਤੇ ਇਹ ਦੁਪੱਟੇ ਤੇ ਵਰਕ ਹੈ, ਤਾਂ ਹੀ ਇਹ ਸੂਟ ਆ ਜਿਹੜਾ ਇਹ ਬਿਲਕੁਲ ਐਵੇਂ ਵਾਂਗੂ ਜਾਊਗਾ। ਹੁਣ ਦੁਪੱਟੇ ਤੇ ਕਾਫੀ ਵਰਕ ਹੋਇਆ ਹੋਇਆ, ਆਹ ਲਓ, ਵੱਡੇ ਵੱਡੇ ਦੁਪੱਟੇ ਨੇ ਔਰ ਕੰਨੀਆਂ ਤੇ ਇਹਨਾਂ ਦੇ ਕੱਟ ਵਰਕ ਵੀ ਹੋਇਆ ਹੋਇਆ ਨਾਲ, ਬਹੁਤ ਪਿਆਰਾ ਸੂਟ ਹੈ। ਇਹ ਸੂਟ ਹੈ ਜਿਹੜਾ ਇਹ ਤੁਹਾਨੂੰ ਮਿਲ ਜੂਗਾ ਹੁਣ ਗਿਆਰਾਂ ਸੌ ਚ, ਤੇ ਪਰ ਜੇ ਤੁਸੀਂ ਦੋ ਲਓਗੇ ਤਾਂ ਇੱਕ ਹਜ਼ਾਰ। ਲਓ, ਹੁਣ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਂਗੀ ਨਾ, ਇਹ ਸਾਰੇ ਸੂਟ ਆ ਜਿਹੜੇ ਅੱਠ ਅੱਠ ਸੌ ਦੇ ਨੇ, ਪਰ ਜੇ ਤੁਸੀਂ ਕਿਸੇ ਹੋਰ ਸੂਟ ਦੇ ਨਾਲ ਚੱਕ ਲੈਂਦੇ ਹੋ ਇਹਨੂੰ ਤੇ ਸੱਤ ਸੌ ਦਾ ਹੀ ਰਹਿ ਜੂਗਾ ਇਹ। ਆਹ ਲਓ, ਕੱਪੜਾ ਬਹੁਤ ਜ਼ਿਆਦਾ ਸੋਹਣਾ, ਸਿਰਾ ਕੱਪੜਾ ਹੈ।
ਹੁਣ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹ ਕਿਵੇਂ ਬਣਨਾ ਸੂਟ। ਆਹ ਲਓ ਜੀ, ਇਹ 'ਚ ਦੋ ਪੈਨਲ ਬਣੇ ਹੋਏ ਨੇ ਔਰ ਨੇੜੇ ਨੇੜੇ ਨੇ ਪੈਨਲ ਦੋਨੋਂ। ਇਹਦੀ ਲੈਂਥ ਦੇਖੋ ਤੁਸੀਂ, ਇਹਦੀ ਪੈਨਲ ਦੀ ਲੈਂਥ ਹੈਗੀ ਹੈ ਜੀ ਸਾਢੇ ਤੇਤੀ, ਪੌਣੇ ਕੁ ਚੌਂਤੀ, ਠੀਕ ਹੈ। ਤੇ ਇਹਦਾ ਜਿਹੜਾ ਗਲਾ ਨਿਕਲਣਾ ਨਾ, ਉਹ ਇੱਥੋਂ ਨਿਕਲਣਾ ਉੱਪਰੋਂ। ਇਹ ਸਿਰਫ ਨੈਕ ਤੱਕ ਬਣੇ ਹੋਏ ਨੇ ਪੈਨਲ, ਤਾਂ ਕਰਕੇ ਬਹੁਤ ਨੇੜੇ ਨੇੜੇ ਪਏ ਹੋਏ ਨੇ, ਠੀਕ ਹੈ। ਹੁਣ ਤੇਤੀ ਚੌਂਤੀ ਹੈਗੀ ਹੈ, ਚੌਂਤੀ ਕੁ ਇਹਦੀ ਲੈਂਥ, ਤੇ ਉੱਪਰੋਂ ਤੁਸੀਂ ਦੇਖ ਲਓ ਇਹਦੇ 'ਚ ਤੁਹਾਡਾ ਗਲਾ ਕਿੰਨਾ ਹੈ, ਸੱਤ ਕੁ ਇੰਚ ਤਾਂ ਹੋਊਗਾ ਹੀ। ਚੌਂਤੀ ਤੇ ਸੱਤ, ਇਕਤਾਲੀ ਕੁ ਇੰਚ ਦਾ ਸੂਟ ਬਣ ਜਾਊਗਾ। ਇਕਤਾਲੀ ਬਿਆਲੀ ਤੱਕ ਵੀ ਲਿਜਾ ਸਕਦੇ ਹੋ ਜੀ। ਅੱਜ ਕੱਲ੍ਹ ਲੰਬਾ ਲੰਬਾ ਤਾਂ ਕਰ ਹੀ ਲੈਂਦੇ ਹੁੰਦੇ ਹਾਂ ਆਪਾਂ ਲੇਸਾਂ ਲੂਸਾਂ ਦੇ ਕੇ। ਮੰਨ ਲਓ ਇੱਥੇ ਲੇਸ ਇਨਸਰਟ ਕਰ ਲਈ, ਉਸ ਤੋਂ ਬਾਅਦ ਇਹਦੀ ਇੱਥੇ ਇੱਕ ਲੇਸ ਇਨਸਰਟ ਕਰ ਲਈ ਤੇ ਨੀਚੇ ਫੇਰ ਲੇਸ ਲਾ ਦੀ, ਤੇ ਬਹੁਤ ਸੋਹਣਾ ਸੂਟ ਬਣ ਜਾਂਦਾ ਹੁੰਦਾ। ਤੇ ਲੈਂਥ ਵਧਾਉਣ ਦਾ ਕੋਈ ਔਖਾ ਨਹੀਂ ਹੁੰਦਾ, ਜਿਵੇਂ ਮਰਜ਼ੀ ਵਧਾ ਲਓ, ਘਟਾ ਲਓ। ਇਹ ਹੈਗੀ ਬਾਜੂ, ਇਸ ਤਰ੍ਹਾਂ ਲੰਬੀ ਬਣੂਗੀ ਇਹਦੀ ਬਾਜੂ, ਠੀਕ ਹੈ। ਤੇ ਇਹ ਅੱਠ ਸੌ ਦਾ ਸੂਟ ਹੈ, ਅਗਰ ਦੋ ਚੱਕੋਗੇ ਤਾਂ ਸੱਤ ਸੌ ਦਾ ਸੂਟ ਹੋਊਗਾ, ਠੀਕ ਹੈ ਜੀ। ਆਹ ਲਓ, ਡੈਂਟਿੰਗ ਜਾਰਜਟ ਦਾ ਸੂਟ ਹੈ, ਬਹੁਤ ਪਿਆਰਾ ਲੱਗਦਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਉਹ ਵੀ ਇਹਦੇ 'ਚ ਹੀ ਹੈ, ਬਸ ਇਹਦਾ ਕਲਰ ਫਰਕ ਪਈ ਜਾਊਗਾ। ਇਹ ਚਨੌਨ ਦੇ ਵਿੱਚ ਹੈ, ਉਦਾਂ ਹੀ ਇਹ ਹੈਗਾ ਜੀ। ਲਓ, ਉਹੀ ਵਰਕ ਹੈ ਸੇਮ ਜਿਸ ਤਰ੍ਹਾਂ ਪਹਿਲਾਂ ਦੇਖਿਆ ਸੀ, ਉਹੀ ਲੈਂਥ ਹੈਗੀ ਇਹਦੀ। ਲਓ, ਅਗਲਾ ਸੂਟ ਹੈ ਜਿਹੜਾ, ਇਹ ਵੀ ਉਹੀ ਹੈ, ਬਹੁਤ ਸੋਹਣੀ ਜਾਰਜਟ ਹੈ, ਬਹੁਤ ਜ਼ਿਆਦਾ ਸੋਹਣੀ ਚੈੱਕ ਵਾਲੀ ਹੈ। ਉਸੇ ਤਰ੍ਹਾਂ ਹੀ ਇਹਦੀ ਆ ਬਾਜੂ ਹੈ, ਇਸ ਤਰ੍ਹਾਂ ਵਰਕ ਆਊਗਾ ਲੰਬਾ ਇਹਦੇ ਤੇ ਬਾਜੂ ਤੇ, ਤੇ ਉਦਾਂ ਹੀ ਇਹਦੀ ਸ਼ਰਟ ਹੋਊਗੀ। ਆ ਲਓ ਜੀ, ਇਹ ਸ਼ਰਟ ਹੋਊਗੀ ਔਰ ਨੈਕ ਹੈ ਜਿਹੜਾ ਉਹ ਇੱਥੋਂ ਨਿਕਲੂਗਾ ਉੱਪਰ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਇਹਦੀ। ਆਹ ਦੇਖ ਲਓ, ਇਹ ਵੀ ਉਵੇਂ ਹੀ ਹੈ, ਇਹ ਵੀ ਚਨੌਨ ਦੇ ਵਿੱਚ ਹੈ, ਚੈੱਕ ਵਾਲੀ ਚਨੌਨ ਹੈ ਔਰ ਸ਼ਾਈਨ ਕਰਦੀ ਹੈ ਜੀ ਚਨੌਨ, ਐਵੇਂ ਨਹੀਂ ਹੈਗੀ, ਬਹੁਤ ਸੋਹਣੀ ਹੈ, ਠੀਕ ਹੈ।
ਬਹੁਤ ਸੋਹਣਾ ਰੰਗ ਹੈ।
ਹਾਂ, ਬਹੁਤ ਸੋਹਣਾ ਕਲਰ ਹੈ। ਆਹ ਲਓ, ਅਗਲਾ ਦੇਖੋ, ਇਹ ਵੀ ਜਾਰਜਟ ਚ ਔਰ ਡੈਂਟਿੰਗ ਜਾਰਜਟ ਹੈ। ਕੱਪੜਾ ਬਹੁਤ ਜ਼ਿਆਦਾ ਸੋਹਣਾ ਹੋਊਗਾ, ਬਹੁਤ ਜ਼ਿਆਦਾ। ਹੁਣ ਤੁਸੀਂ ਰੇਟ ਤੇ ਨਾ ਜਾਇਓ ਕਿ ਰੇਟ ਘੱਟ ਹੈ, ਰੇਟ ਤਾਂ ਹੁਣ ਤਾਂ ਘੱਟ ਹੈ ਕਿਉਂਕਿ ਸਟਾਕ ਕੱਢਣਾ ਹੀ ਹੈ ਹੁਣ। ਲਓ, ਕਲਰ ਵੀ ਬਹੁਤ ਸੋਹਣਾ ਹੈ, ਨਾ ਤਾਂ ਇਹ ਪਿੰਕ ਹੈ ਨਾ ਇਹ ਰੈੱਡ ਹੈ, ਪਤਾ ਨਹੀਂ ਕਿਹੜਾ ਕਲਰ ਹੈ, ਸੋਹਣਾ ਬਹੁਤ ਹੈ।
ਹੂੰ।
ਵੀਡੀਓ 'ਚ ਪਤਾ ਨਹੀਂ ਕਿਉਂ ਜਾ ਰਿਹਾ।
ਆਹ ਸਹੀ ਹੈ, ਆਹ ਸਹੀ ਹੈ।
ਸਹੀ ਹੈ। ਲਓ ਜੀ, ਇੱਥੇ ਦੇਖ ਲਓ, ਜਿੱਥੇ ਬੀਬੀ ਨੇ ਦੱਸਿਆ ਤੁਹਾਨੂੰ ਉਹ ਵਾਲਾ ਸਹੀ ਕਲਰ ਹੈ। ਅਗਲਾ ਦੇਖੋ, ਇਹ ਵੀ ਬਹੁਤ ਸੋਹਣਾ, ਕਲਰ ਸਾਰੇ ਸੋਹਣੇ ਆ, ਲਾਈਟ ਡਾਰਕ ਹਰ ਤਰ੍ਹਾਂ ਦੇ ਆ।
ਹੂੰ।
ਲਓ ਜੀ, ਉਦਾਂ ਹੀ ਇਹ ਆ, ਆਹ ਵਾਲਾ ਵਰਕ ਹੋਇਆ ਹੋਇਆ ਇਹਦੇ ਤੇ, ਠੀਕ ਹੈ ਜੀ।
ਰੰਗ ਨਹੀਂ, ਰੰਗ ਸਹੀ ਨਹੀਂ ਆਉਂਦਾ। ਹਰਾ ਜਿਹਾ ਕਿਹੋ ਜਿਹਾ ਅੰਡਰ ਜਿਹਾ।
ਇੱਕ ਹੋਰ ਚੀਜ਼ ਦੱਸਾਂ ਤੈਨੂੰ, ਬੰਦ ਕਰੀ, ਬੰਦ ਕਰੀ।
ਬੰਦ ਕਰੀ, ਬੰਦ ਕਰੀ।
ਹੈਂ? ਅੱਛਾ, ਇਹਦੇ
ਲਓ ਜੀ, ਆਹ ਸੂਟ ਦੇਖੋ, ਬੜਾ ਹੀ ਸੋਹਣਾ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ ਇਹਦਾ। ਤੇ ਇਹਦੇ 'ਚ ਦੇਖੋ ਤੁਸੀਂ, ਤੁਹਾਨੂੰ ਤਾਂ ਪਤਾ ਨਹੀਂ ਧਿਆਨ ਆਇਆ ਕਿ ਨਹੀਂ ਆਇਆ ਵੀਡੀਓ 'ਚ ਅਜੇ, ਪਰ ਮੈਨੂੰ ਖੋਲਦੇ ਸਾਰ ਆ ਗਿਆ ਕਿ ਇਹਦੇ ਵਿੱਚ ਦੋ ਦੋ ਪਿੰਕ ਲਾਈਨਾਂ ਨੇ ਆਹ, ਤੇ ਇਹਦੇ ਵਿੱਚ ਇੱਕ ਵਾਈਟ ਹੈ, ਇੱਕ ਯੈਲੋ, ਇੱਕ ਪਿੰਕ, ਠੀਕ ਹੈ। ਆਹ ਵਾਲੀ ਤਾਂ ਸਹੀ ਹੈ, ਵਾਈਨ ਵਾਲੀ ਤਾਂ, ਇਹਦੇ 'ਚ ਵਾਈਟ ਹੈ ਨਹੀਂਗਾ, ਇਹਦੇ 'ਚ ਵਾਈਟ ਹੈਗਾ, ਠੀਕ ਹੈ। ਹੁਣ ਤੁਸੀਂ ਦੇਖ ਲਓ, ਇਹ ਸੂਟ ਸੱਤ ਸੌ ਦੇ ਵਿੱਚ ਮਿਲੂਗਾ। ਅਗਰ ਇਹਦੇ ਨਾਲ ਹੋਰ ਚੱਕ ਲਓਗੇ ਇੱਕ ਤਾਂ ਛੇ ਸੌ 'ਚ ਪੈ ਜਾਊਗਾ, ਠੀਕ ਹੈ ਜੀ। ਲਓ, ਹੋ ਗਏ ਮੇਰੇ ਖਿਆਲ। ਆਹ ਲਓ ਜੀ, ਆਹ ਸੂਟ ਦੇਖੋ, ਇਹ ਸੈਮੀ ਚਨੌਨ ਦਾ ਸੂਟ ਹੈ, ਕਾਫੀ ਵਧੀਆ ਸੂਟ ਹੈ। ਲਓ, ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸਿਰਾ ਹੀ ਸੂਟ ਹੈ।
ਇਹ ਤਾਂ ਬੜਾ ਸੋਹਣਾ।
ਤੇ ਇਹਦਾ ਮੈਂ ਤੁਹਾਨੂੰ ਨਾਪ ਦਿੰਨੀ ਹਾਂ, ਘੇਰਾ ਕਿੰਨਾ ਬਣੂਗਾ ਤੁਹਾਡਾ।
ਇੱਥੇ ਰੰਗ ਵੇਖ ਲੈਣ ਸਹੀ ਆ ਇੱਥੇ।
ਰੈੱਡ ਕਲਰ ਬਹੁਤ ਸੋਹਣਾ ਜਿਹਾ ਰੈੱਡ ਹੈ ਜੀ, ਅੱਖਾਂ ਨੂੰ ਖਾਣ ਵਾਲਾ ਨਹੀਂ।
ਹਾਂ ਹਾਂ,
ਇਹ ਘੇਰਾ ਇਹਦਾ ਹੈਗਾ ਜੀ ਹੁਣ ਵੀਹ, ਤੇ ਤੁਸੀਂ ਇਹਨੂੰ ਇੱਕੀ, ਬਾਈ, ਸਾਢੇ ਬਾਈ ਤੱਕ ਵਧੀਆ ਲਿਜਾ ਸਕਦੇ ਹੋ।
ਇੱਥੇ ਆਹ ਰੰਗ ਸਹੀ ਹੈ, ਬਸ ਆਹ ਵੇਖ ਲੈਣ।
ਹੂੰ ਤੇ ਚੌਕ ਬੜੇ ਲੰਬੇ ਲੰਬੇ ਚੌਕ ਬਣਾਏ ਹੋਏ ਨੇ ਇਹਦੇ, ਬੜਾ ਸੋਹਣਾ ਸੂਟ ਹੈ ਇਹ, ਠੀਕ ਹੈ।
ਹੂੰ, ਬਹੁਤ ਸੋਹਣਾ।
ਹਾਂ, ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗੀ ਇਹਦੀ ਬਾਜੂ। ਇਹ ਸੂਟ ਜਿਹੜਾ ਤੁਹਾਨੂੰ ਮਿਲੂਗਾ ਜੀ ਸਾਢੇ ਬਾਰਾਂ ਸੌ ਚ, ਬੜੇ ਸ਼ੌਕ ਨਾਲ ਬਣਿਆ ਹੋਇਆ ਸੂਟ ਹੈ ਇਹ। ਅਗਰ ਤੁਸੀਂ ਹੋਰ ਸੂਟ ਲੈ ਲਓਗੇ ਨਾਲ ਤੇ ਸਾਢੇ ਗਿਆਰਾਂ ਸੌ ਚ। ਅੱਜ ਮੈਂ ਬਸ ਸਾਰੇ ਹੀ ਹੁਣ ਤੁਹਾਨੂੰ ਇਦਾਂ ਹੀ ਕੱਢਣ ਲੱਗੀ ਆ ਕਿ ਨਿਬੇੜ ਦਿੰਨੀ ਆ ਕੰਮ, ਬਸ ਉਹ ਵਾਲਾ ਕੰਮ ਹੈ ਅੱਜ ਮੇਰਾ ਕਿ ਨਿਬੇੜ ਦਿੰਨੀ ਆ ਕੰਮ। ਆ ਲਓ, ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਤਾਂ ਕਹਿਣਾ ਹੀ ਕੀ ਹੈ, ਇਹਦਾ ਤਾਂ ਮੁੱਲ ਹੀ ਨਹੀਂ ਹੈ ਕੋਈ, ਵੈਸੇ ਦੇਖਿਆ ਜਾਵੇ ਤਾਂ ਮੁੱਲ ਹੀ ਨਹੀਂ ਹੈ ਕੋਈ, ਇੰਨਾ ਜ਼ਿਆਦਾ ਸੋਹਣਾ ਸੂਟ ਹੈ ਨਾ ਜੀ ਇਹ, ਪੁੱਛੋ ਹੀ ਨਹੀਂ। ਲਓ, ਲੰਬਾ ਵੀ ਬਹੁਤ ਹੋਊਗਾ, ਚੁਤਾਲੀ ਪੰਤਾਲੀ ਤੱਕ ਲੈਂਥ ਚਲੀ ਜਾਊਗੀ ਇਹਦੀ। ਇਹ ਹੈਗੀ ਇਹਦੀ ਬਾਜੂ, ਬਹੁਤ ਸੋਹਣੀ ਬਾਜੂ ਹੈ। ਪਰ ਇਹ ਸੂਟ ਤੁਹਾਨੂੰ ਚੌਦਾਂ ਸੌ ਤੋਂ ਘੱਟ ਮਿਲ ਨਹੀਂ ਸਕਦਾ, ਠੀਕ ਹੈ ਜੀ। ਪਰ ਜੇ ਹੋਰ ਚੱਕ ਲਿਆ ਨਾਲ ਤਾਂ ਤੇਰਾਂ ਸੌ ਚ ਮਿਲ ਜੂਗਾ। ਬਹੁਤ ਜ਼ਿਆਦਾ ਹੀ ਸੋਹਣਾ ਸੂਟ ਹੈ ਇਹ, ਤੁਹਾਨੂੰ ਵੀ ਦਿਖਦਾ ਹੀ ਹੋਣਾ ਇਹ। ਲਓ, ਆ ਲਓ ਜੀ, ਅਗਲਾ ਦੇਖੋ, ਇਹ ਪਿੰਕ ਕਲਰ ਹੈ, ਡਾਰਕ ਪਿੰਕ ਵਾਲਾ ਨਹੀਂ ਹੁੰਦਾ ਜਿਹੜਾ, ਉਹ ਵਾਲਾ। ਤੇ ਆ ਲਓ ਜੀ, ਇਹ ਹੈਗਾ ਨੈਕ, ਬਹੁਤ ਪਿਆਰਾ ਨੈਕ ਬਣਿਆ ਹੋਇਆ ਇਹਦਾ ਜਰੀ ਨਾਲ, ਜਰੀ ਸਾਰੀ ਯੂਜ਼ ਕੀਤੀ ਹੈ, ਫਰੋਜ਼ੀ ਹੈ ਬਸ ਕੱਲਾ ਥ੍ਰੈਡ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ। ਤੇ ਇਹਦੇ ਵਿੱਚ ਨਾ ਨਾਲੇ ਤਾਂ ਬਾਜੂ ਦਾ ਵਰਕ ਹੋਇਆ ਹੋਇਆ ਔਰ ਨਾਲੇ ਪੌਂਚਿਆਂ ਦਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਇਹ ਸੂਟ ਵੀ ਚੌਦਾਂ ਸੌ ਵਾਲਾ ਸੂਟ ਹੈ, ਬਾਜੂ, ਸਲਵਾਰ ਔਰ ਨੈਕ, ਬੜਾ ਪਿਆਰਾ ਸੂਟ ਹੈ। ਅਗਲਾ ਦੇਖੋ, ਇਹ ਨਾ ਜੀ ਸ਼ੁਰੂ ਸ਼ੁਰੂ ਚ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ ਵਰਕ ਵਾਲੇ ਸੂਟਾਂ ਤੋਂ ਕਰਿਆ ਸੀ, ਫਿਰ ਬੜੀਆਂ ਕੁਛ ਭੈਣਾਂ ਨੇ ਸਾਨੂੰ ਬੜੀ ਜ਼ਿਆਦਾ ਪਰੇਸ਼ਾਨੀ ਦਿੱਤੀ ਤੇ ਵੀ ਛੱਡ ਤੇ ਆਰਡਰ ਦਾ ਸੂਟ ਹੈ, ਆਹ ਆਰਡਰ ਦਾ ਸੂਟ ਹੈ, ਛੱਡਤਾ, ਬਾਅਦ ਚ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਭੈਣਾਂ ਦਾ, ਕੋਈ ਸਮਝ ਸਮਝ ਨਹੀਂ ਆਈ ਸਾਨੂੰ। ਫਿਰ ਅਸੀਂ ਅੱਕ ਕੇ ਹੀ ਇਦਾਂ ਦੇ ਸੂਟ ਛੱਡਤੇ ਸੀਗੇ ਵੀ ਇਹਨਾਂ ਨੂੰ ਛੱਡੋ ਪਰੇ। ਲਓ, ਸਾਢੇ ਇੱਕੀ ਘੇਰਾ, ਬਾਈ ਤੱਕ ਜਾਊਗਾ, ਸਾਢੇ ਬਾਈ ਤੱਕ ਜਾਊਗਾ ਆਰਾਮ ਨਾਲ। ਠੀਕ ਹੈ, ਵਰਕ ਬਹੁਤ ਸੋਹਣਾ ਹੋਇਆ ਵਾ, ਬੜਾ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਵਾ। ਤੇ ਹੋਰ ਮੈਂ ਦਿਖਾਉਣੀ ਆ ਇਹਦੀ ਬਾਜੂ, ਆਹ ਲਓ। ਠੀਕ ਹੈ, ਚੌਦਾਂ ਸੌ 'ਚ ਇਹ ਮਿਲ ਜੂਗਾ, ਕੱਲਾ ਸੂਟ ਚੌਦਾਂ ਸੌ 'ਚ ਮਿਲ ਜੂਗਾ। ਆਹ ਲਓ, ਸੈਮੀ ਚਨੋਨ, ਔਰ ਸੈਮੀ ਚਨੋਨ ਨਹੀਂ, ਸੈਮੀ ਕਰੇਪ। ਇਹ ਵੀ ਕਿਸੇ ਨੇ ਆਰਡਰ ਦਾ ਬਣਾ ਕੇ ਛੱਡਿਆ ਹੋਇਆ ਸਾਡੇ ਤੋਂ, ਕੀ ਕਰੀਏ, ਅਸੀਂ ਬਹੁਤ ਪਰੇਸ਼ਾਨ ਹੋਏ ਹਾਂ।
ਤੇਰੇ ਨਾਲ ਦਾ ਹੈ।
ਇਹ ਵੀ ਪੰਤਾਲੀ ਪੰਤਾਲੀ ਲੈਂਥ ਹੈ, ਮੇਰਾ ਇਹਦੇ ਨਾਲ ਦਾ ਸੂਟ ਹੈ, ਮੇਰਾ ਦੇਖ ਕੇ ਹੀ ਅਗਲੇ ਨੇ ਬਣਵਾਇਆ ਸੀ। ਲੈਂਥ ਬਹੁਤ ਹੈ ਇਹਦੀ ਜੀ, ਪੰਤਾਲੀ ਪੰਤਾਲੀ ਲੈਂਥ ਆਰਾਮ ਨਾਲ ਪੰਤਾਲੀ ਛਿਆਲੀ ਹੈਗੀ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ, ਸੈਮੀ ਕਰੇਪ ਦੇ ਵਿੱਚ ਸੂਟ ਬਣਿਆ। ਤੇ ਇਹ ਹੈਗੀ ਇਹਦੀ ਬਾਜੂ। ਠੀਕ ਹੈ, ਇਹ ਆਲ ਓਵਰ ਸੂਟ ਹੈ ਜੀ, ਕਾਫੀ ਸ਼ੇਡ ਦਾ। ਠੀਕ ਹੈ, ਇਹ ਵੀ ਚੌਦਾਂ ਸੌ ਦਾ ਸੂਟ ਹੈ, ਕੱਲਾ ਸੂਟ ਚੌਦਾਂ ਸੌ ਦਾ। ਆਹ ਲਓ। ਲਓ ਜੀ, ਇੱਕ ਲਾਸਟ ਸੂਟ ਦਿਖਾਉਣ ਲੱਗੀ ਹਾਂ, ਧਿਆਨ ਨਾਲ ਦੇਖਿਓ। ਆਹ ਲਓ। ਲਓ ਜੀ, ਇਹ ਸੂਟ ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਮੈਂ ਤੁਹਾਨੂੰ ਇਹ ਘੇਰਾ ਨਾਪ ਦਿੰਦੀ ਹਾਂ ਕਿੰਨਾ ਹੋਊਗਾ। ਸਾਢੇ ਤੇਈ ਮੇਰਾ ਖਿਆਲ ਹੈ ਘੇਰਾ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ, ਘੱਟ ਤਾਂ ਹੋ ਸਕਦਾ। ਫਿਰ ਉੱਪਰ ਜਾ ਕੇ ਜਿਹੜਾ ਵਰਕ ਹੋਇਆ ਵੀ ਬਹੁਤ ਜ਼ਿਆਦਾ ਸਫਾਈ ਦਾ ਵਰਕ ਹੈ ਜੀ, ਇਹ ਕਾਫੀ ਜ਼ਿਆਦਾ ਸੋਹਣਾ ਵਰਕ ਹੈ ਇਹਦਾ। ਠੀਕ ਹੈ, ਸਾਰੀ ਜਰੀ ਯੂਜ਼ ਕੀਤੀ ਹੋਈ ਹੈ, ਆਹ ਕੋਈ ਗੋਟਾ ਨਹੀਂ ਹੈ, ਸਾਰੀ ਜਰੀ ਦਾ ਕੰਮ ਹੋਇਆ ਹੋਇਆ ਇਹਦੇ ਤੇ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਦੇਖੋ ਕਿੰਨਾ ਸੋਹਣਾ ਵਰਕ ਹੋਇਆ। ਠੀਕ ਹੈ, ਅੱਜ ਇਹ ਵੀ ਚੌਦਾਂ ਸੌ 'ਚ ਹੀ ਜਾ ਰਿਹਾ ਜੀ, ਜੇ ਇਕੱਲਾ ਲੈਣਾ। ਅੱਜ ਤਾਂ ਜਮਾਂ ਹੀ ਲੁੱਟਣ ਵਾਲਾ ਕੰਮ ਹੀ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਇਹਦੇ ਨਾਲ ਨਾ ਹੀ ਦੁਪੱਟਾ ਹੈਗਾ, ਜੇ ਤੁਸੀਂ ਲੈਣਾ ਤਾਂ ਲਓ, ਅਗਰ ਤੁਹਾਨੂੰ ਚਾਹੀਦਾ ਨਾ ਤੇ ਦੁਪੱਟਾ ਹੈਗਾ ਇਹਦੇ 'ਚ ਆਪਣੇ ਕੋਲੇ।
ਅੱਛਾ।
ਇਹ ਹੈਗਾ ਦੁਪੱਟਾ ਉਹਦੇ 'ਚ ਬੰਬਰ 'ਚ, ਇਹ ਟਾਈ ਐਂਡ ਡਾਈ ਹੋਇਆ ਹੋਇਆ, ਇਸੇ ਨਾਲ ਹੀ ਕਰਾਇਆ ਹੋਇਆ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਹ ਦੁਪੱਟਾ ਤੁਹਾਨੂੰ ਮਿਲੂਗਾ ਜੀ ਛੇ ਸੌ 'ਚ। ਹਾਂ, ਛੇ ਸੌ 'ਚ, ਸਾਢੇ ਤਿੰਨ ਸੌ ਦਾ ਤਾਂ ਦੁਪੱਟਾ ਹੀ ਹੈ। ਫਿਰ ਤਾਂ ਇਹ ਛੇ ਸੌ 'ਚ ਮਿਲੂਗਾ। ਅਗਰ ਤੁਸੀਂ ਨਹੀਂ ਲੈਣਾ ਚਾਹੁੰਦੇ ਛੱਡ ਵੀ ਸਕਦੇ ਹੋ, ਸਾਡੇ ਤਾਂ ਕਿਸੇ ਨਾਲ ਸੂਟਾਂ ਨਾਲ ਵੀ ਲੱਗ ਜਾਂਦਾ ਹੁੰਦਾ ਇਹ, ਕਿਤੇ ਨਾ ਕਿਤੇ ਸੂਟ ਇਸ ਤਰ੍ਹਾਂ ਦੇ ਆ ਜਾਂਦੇ ਆ, ਯੂਜ਼ ਹੋ ਜਾਂਦਾ। ਠੀਕ ਹੈ ਜੀ, ਇਹ ਤੁਹਾਡੀ ਮਰਜ਼ੀ ਹੈ। ਤੇ ਇੱਕ ਸੂਟ ਹੋਰ ਦਿਖਾ ਦਾਂ, ਇਹ ਸੈਮੀ ਕਰੇਪ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਆ ਲਓ, ਪੰਜ ਮੀਟਰ ਸੂਟ ਮਿਲੂਗਾ ਸੈਮੀ ਕਰੇਪ ਦੇ ਵਿੱਚ, ਜਿਵੇਂ ਕੱਲ੍ਹ ਆਪਾਂ ਦਿਖਾਏ ਸੀ ਉਹੀ ਹੈ। ਐਸ ਕੇ ਦੀ ਹੈਗੀ ਹੈ ਇਹ, ਆਹ ਦੇਖ ਲਓ। ਆਹ ਲਓ, ਇਹ ਸੈਮੀ ਚਨੋਨ ਦਾ ਦੁਪੱਟਾ ਮਿਲੂਗਾ ਨਾਲ, ਦੁਪੱਟਾ ਪੂਰਾ ਖੁੱਲ੍ਹਾ ਡੁੱਲਾ ਮਿਲੂਗਾ ਜੀ। ਲਓ, ਢਾਈ ਮੀਟਰ ਦੁਪੱਟਾ ਮਿਲੂਗਾ, ਬਹੁਤ ਪਿਆਰਾ। ਇਹ ਵੀ ਹਜ਼ਾਰ ਰੁਪਏ ਦਾ ਸੂਟ ਹੈ।
ਦੋ ਲੈ ਲਓਗੇ ਤਾਂ ਨੌ ਸੌ ਦਾ। ਇੱਕ ਕਲਰ ਹੋਰ ਹੈ ਇਹਦੇ 'ਚ, ਕੱਲ ਪਾਇਆ ਸੀਗਾ, ਉਹਦੇ ਵਿੱਚੋਂ ਹੀ ਨਿਕਲਿਆ। ਮੈਨੂੰ ਲੱਗਦਾ ਕਈ ਭੈਣਾਂ ਨੇ ਮੈਨੂੰ ਪੁੱਛਿਆ ਵੀ ਤੇ ਮੈਨੂੰ ਯਾਦ ਹੀ ਨਹੀਂ ਰਿਹਾ ਵੀ ਹੈਗਾ।
ਇਹ ਪੁੱਠੀ ਤੇ ਹੈ। ਆਹ
ਹਾਂ, ਆਹ ਸਿੱਧੀ। ਕਈ ਭੈਣਾਂ ਨੇ ਮੈਥੋਂ ਪੁੱਛਿਆ ਤੇ ਮੈਂ ਕਹਤਾ ਵੀ ਇਹ ਸੇਲ ਹੋ ਗਿਆ, ਪਰ ਐਕਚੁਅਲੀ ਇਹ ਸੂਟ ਪਿਆ ਸੀ, ਮੈਨੂੰ ਐ ਸੀ ਇੱਕ ਆ, ਪਰ ਆਪਣੇ ਕੋਲੇ ਦੋ ਸੀਗੇ। ਲਓ, ਇਹ ਹੈਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸਿਰਾ ਸੂਟ ਹੈ।
ਢਾਈ ਮੀਟਰ ਦਾ ਦੁਪੱਟਾ।
ਢਾਈ ਮੀਟਰ ਦਾ ਦੁਪੱਟਾ, ਪ੍ਰਾਈਸ ਇੱਕ ਹਜ਼ਾਰ, ਠੀਕ ਹੈ ਜੀ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।